Ludhiana ਦੇ ਜਮਾਲਪੁਰ ਥਾਣੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ America ਦੇ ਵਿੱਚੋਂ Deport ਕੀਤੇ ਜਾ ਰਹੇ ਨੇ ਜਿਹੜੇ ਨੌਜਵਾਨ, ਜਿਹਦੇ ਵਿੱਚੋਂ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦਾ ਇੱਕ ਨੌਜਵਾਨ ਸੀਗਾ, ਜਿਹਦੇ ਉੱਤੇ ਜਿਹੜੇ ਪਹਿਲਾਂ ਵੀ ਕ੍ਰਿਮੀਨਲ ਕੇਸ ਕਈ ਜਿਹੜੇ ਦਰਜ ਸੀਗੇ। ਤਾਂ ਦੱਸ ਦਈਏ ਕਿ ਉਹਦੇ ਉੱਤੇ ਜਿਹੜੇ ਹੈ ਉਹ ਸਨੈਚਿੰਗ ਦੀ ਵਾਰਦਾਤ ਤਾਂ ਲੁੱਟਾਂ ਖੋਹਾਂ ਦੇ ਜਿਹੜੇ ਕੇਸ ਉਹਦੇ ਉੱਤੇ ਦਰਜ ਸੀਗੇ। ਸੋ ਉਹ ਜਿਹੜਾ ਲਗਾਤਾਰ America ਦੇ ਵਿੱਚ ਚਲਾਈ ਜਿਹੜੀ ਮੁਹਿੰਮ ਜਿਹੜੀ ਛਿੜੀ ਹੈ, ਤਾਂ ਜਿਹੜੇ ਗੈਰ ਕਾਨੂੰਨੀ ਤੌਰ ਤੇ ਜਿਹੜੇ ਨੌਜਵਾਨ ਹਿੰਦੁਸਤਾਨ ਤੋਂ ਜਾਂ ਪੰਜਾਬ ਤੋਂ ਜਿਹੜੇ ਵਿਦੇਸ਼ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਜਿਹੜਾ ਵਾਪਸ ਭੇਜਿਆ ਜਾ ਰਿਹਾ। ਜਿਸ ਦੌਰਾਨ ਦੱਸ ਦਈਏ ਕਿ ਨੌਜਵਾਨ ਜਿਹੜਾ ਸੀਗਾ ਉਹ ਬਸਤੀ ਜੋਧੇਵਾਲ ਇਲਾਕੇ ਦਾ ਮਿਹਰਬਾਨ ਪਿੰਡ ਸਸਰਾਲੀ ਦਾ ਰਹਿਣ ਵਾਲਾ ਸੀਗਾ, ਜਿਹਦੇ ਉੱਤੇ ਜਿਹੜੇ ਕਈ ਜਿਹੜੇ ਤਿੰਨ ਕੇਸ ਜਿਹੜੇ ਦਰਜ ਸੀਗੇ, ਜਿਹਦੇ ਵਿੱਚ ਲੁੱਟਾਂ ਖੋਹਾਂ ਤਾਂ ਸਨੈਚਿੰਗ ਦੀ ਵਾਰਦਾਤ ਜਿਹੜੀ ਸੀਗੀ ਉਹ ਦਰਜ ਸੀਗੇ। ਸੋ ਜਿਸ ਦੌਰਾਨ ਪੁਲਿਸ ਦੀ ਭਾਲ ਜਿਹੜੀ ਹੈ ਲਗਾਤਾਰ ਜਾਰੀ ਸੀਗੀ, ਤਾਂ ਜਮਾਲਪੁਰ ਥਾਣੇ ਦੇ ਵਿੱਚ ਮੌਜੂਦ ਹੈ ਇਸ ਟਾਈਮ, ਦੇਖ ਸਕਦੇ ਹੋ ਬਿਲਕੁਲ ਜਮਾਲਪੁਰ ਥਾਣੇ ਦੇ ਬਾਹਰ ਖੜੇ, ਜਿੱਥੇ ਦੱਸ ਦਈਏ ਕਿ ਜਮਾਲਪੁਰ ਪੁਲਿਸ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਸਨੈਚਿੰਗ ਦੀ ਵਾਰਦਾਤ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਦੌਰਾਨ ਦੱਸ ਦਈਏ ਕਿ ਜਿਹੜਾ ਨੌਜਵਾਨ ਸੀਗਾ ਜਿਹੜਾ ਵਿਦੇਸ਼ ਚਲਾ ਜਾ ਚੁੱਕਿਆ ਸੀਗਾ, ਤਾਂ ਉਸ ਤੋਂ ਬਾਅਦ ਉਹਦੀ ਜਿਹੜੀ ਭਾਲ ਵੀ ਜਿਹੜੀ ਜਾਰੀ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਉਹ ਮੁਹਿੰਮ ਦੌਰਾਨ ਜਿਹੜਾ America ਦੇ ਵਿੱਚ ਜਿਹੜੀ ਮੁਹਿੰਮ ਛਿੜੀ ਸੀਗੀ, ਜਿਸ ਦੌਰਾਨ ਉਹਨੂੰ ਜਿਹੜਾ ਉੱਥੋਂ Deport ਕੀਤਾ ਗਿਆ, ਤਾਂ ਉਸ ਤੋਂ ਬਾਅਦ ਨਾਲ ਹੀ ਜਮਾਲਪੁਰ ਪੁਲਿਸ ਨੇ ਲੁਧਿਆਣੇ ਪੁਲਿਸ ਦੇ ਵਿੱਚ, ਦੱਸ ਦਈਏ ਕਿ Ludhiana ਜਮਾਲਪੁਰ ਪੁਲਿਸ ਨੇ ਜਿਹੜਾ ਡਿੱਕੇ ਚੜ੍ਹ ਗਿਆ, ਤਾਂ ਪੁਲਿਸ ਵੱਲੋਂ ਦੇਖ ਸਕਦੇ ਹੋ ਕਿ ਲਗਾਤਾਰ ਉਹਨੂੰ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਜਿਹੜਾ ਲੈ ਲਿੱਤਾ ਗਿਆ ਤੇ ਹਾਲਾਂਕਿ ਉਹਨੂੰ ਅਰੈਸਟ ਵੀ ਕਰ ਲਿੱਤਾ ਗਿਆ। ਦੱਸ ਦਈਏ ਕਿ ਮਾਨਯੋਗ ਅਦਾਲਤ ਦੇ ਵੱਲੋਂ ਜਿਹੜਾ ਉਹਦਾ ਜਿਹੜਾ 2 ਦਿਨਾਂ ਦਾ ਜਿਹੜਾ ਰਿਮਾਂਡ ਹੈ ਉਹ ਵੀ ਮੰਗਿਆ ਗਿਆ। ਹਾਲਾਂਕਿ ਉਹ ਸਸਰਾਲੀ ਪਿੰਡ ਦਾ ਜਿਹੜਾ ਰਹਿਣ ਵਾਲਾ ਸੀਗਾ ਨੌਜਵਾਨ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਕਈ ਜਿਹੜੇ ਕ੍ਰਿਮੀਨਲ ਕੇਸ ਕੀਤੇ ਹੋਏ ਜਿਹੜੇ ਨੌਜਵਾਨ ਨੇ, ਉਹ ਜਿਹੜੇ ਵਿਦੇਸ਼ ਜਾ ਰਹੇ ਨੇ, ਉਹਨਾਂ ਦੀ ਜਿਹੜੀ ਭਾਲ ਲਗਾਤਾਰ ਪੁਲਿਸ ਵੱਲੋਂ ਜਿਹੜੀ ਜਾਰੀ ਸੀਗੀ। ਤਾਂ ਦੱਸ ਦਈਏ ਉਸ ਦੌਰਾਨ ਜਿਹੜਾ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਦੌਰਾਨ ਲਗਾਤਾਰ ਪੁਲਿਸ ਨੂੰ ਕਿਤੇ ਨਾ ਕਿਤੇ ਕਾਫੀ ਵੱਡੀ ਸਫਲਤਾ ਮਿਲੀ। ਦੱਸ ਦਈਏ ਕਿ ਉਹ ਨੌਜਵਾਨ ਜਿਹੜਾ ਸੀਗਾ, ਜਿਹਦਾ ਨਾਮ ਜਿਹੜਾ ਗੁਰਵਿੰਦਰ ਹੈ, ਤਾਂ 26 ਸਾਲ ਦੀ ਜਿਹੜੀ ਉਹਦੀ ਉਮਰ ਸੀਗੀ, ਤੋਂ ਉਸ ਤੋਂ ਬਾਅਦ ਜਿਹੜੀ ਉਹ ਕਈ ਲੱਖਾਂ ਦੇ ਰੁਪਏ ਜਿਹੜੇ ਲਗਾ ਕੇ ਉਹ ਜਿਹੜਾ ਪੰਜਾਬ ਤੋਂ ਜਿਹੜਾ ਵਿਦੇਸ਼ ਗਿਆ ਸੀਗਾ, ਤਾਂ ਉਸ ਤੋਂ ਬਾਅਦ ਉਹਨੂੰ ਜਿਹੜਾ ਦੋਨੋਂ ਪਾਸੋਂ ਜਿਹੜੀ ਹੈ ਮਾਰ ਪਈ ਹੈ। ਹਾਲਾਂਕਿ ਇੱਕ ਪਾਸੇ ਦੱਸ ਦਈਏ ਕਿ America ਦੇ ਵਿੱਚੋਂ ਜਿਹੜਾ ਉਹਨੂੰ ਵਾਪਸ ਜਿਹੜਾ Deport ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਿੱਦਾਂ ਹੀ ਉਹ ਪੰਜਾਬ ਦੇ ਵਿੱਚ ਪਹੁੰਚਦਾ ਹੈ ਤਾਂ ਇੱਥੋਂ ਜਿਹੜਾ ਪੁਲਿਸ ਦੇ ਹੱਥ ਜਿਹੜਾ ਚੜ੍ਹ ਜਾਂਦਾ।
ਇਹ ਜਿਹੜਾ ਗੁਰਵਿੰਦਰ ਸਿੰਘ ਹੈ, son of ਦਾਦੀ ਸਿੰਘ ਹੈ, America USA embassy ਨੇ ਇਹਨੂੰ Deport ਕੀਤਾ। ਉਹ ਗੈਰ ਕਾਨੂੰਨੀ ਤਰੀਕੇ ਨਾਲ America 'ਚ ਦਾਖਲ ਹੋਇਆ ਸੀ, ਜਿੱਥੋਂ ਉਹਨਾਂ ਨੇ Deport ਕਰਕੇ ਤੇ ਇੰਡੀਆ ਭੇਜਿਆ। ਉਹਦੇ ਉੱਤੇ ਇਹ ਪਹਿਲਾਂ ਤਿੰਨ ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਹੈਗਾ 263 ਨੰਬਰ ਤੇ 41/22 ਤੇ ਇੱਕ 274/22 ਮੁਕੱਦਮਾ ਫਰੀਦਕੋਟ ਦਾ ਆਰਮ ਐਕਟ ਦਾ।
ਸਰ, ਤੁਸੀਂ ਤਿੰਨ ਮੁਕੱਦਮੇ ਜਿਹੜੇ ਕਹੇ, ਕਿਹੜੇ ਕਿਹੜੇ ਮੁਕੱਦਮੇ ਨੇ?
ਦੋ ਮੁਕੱਦਮੇ 379 ਦੇ ਸਨੈਚਿੰਗ ਦੇ ਹੈਗੇ ਆ, ਇੱਕ ਆਰਮ ਐਕਟ ਦਾ ਹੈਗਾ, ਲੜਾਈ ਝਗੜੇ ਦਾ।
ਤੇ ਇਹ ਮੁਕੱਦਮੇ ਕਦੋਂ ਦਰਜ ਹੋਏ ਸੀਗੇ ਤੇ ਉਸ ਤੋਂ ਬਾਅਦ ਉਹ America ਚਲੇ ਗਏ ਸੀ?
ਹਾਂ, ਮੁਕੱਦਮੇ ਦਰਜ ਹੋਣ ਤੋਂ ਬਾਅਦ ਉਹ ਫਿਰ ਇਹਨਾਂ ਦੀ ਸਜ਼ਾ ਤੋਂ ਡਰਦਾ ਮਾਰਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਉਹ America ਚਲ ਗਿਆ ਸੀ।
ਹਾਲਾਂਕਿ ਪੁਲਿਸ ਵੱਲੋਂ ਉਹਦੀ ਜਿਹੜੀ ਹੈ ਰਿਮਾਂਡ ਹਾਸਿਲ ਕੀਤਾ ਗਿਆ, ਤਾਂ ਪੁਲਿਸ ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਗਈ ਹੈ ਕਿ ਰਿਮਾਂਡ ਤੋਂ ਬਾਅਦ ਹੋਰ ਵੀ ਜਿਹੜੀ ਪੁੱਛਗਿੱਛ ਲਗਾਤਾਰ ਜਿਹੜੀ ਜਾਰੀ ਹੈ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ, ਧੰਨਵਾਦ।